1.5 ਫੁੱਟ ਦਾ ਕੰਨ।
1.5, 2-2 ਫੁੱਟ ਦਾ ਕੰਨ ਜੀ। ਬਹੁਤ ਅਸਲੀ ਕੁਆਲਿਟੀ ਦੀ ਬੱਚੀ ਹੈ ਤੇ ਨੱਕ ਨਕੌੜਾ ਚੰਗਾ, ਉੱਚਾ ਮੱਥਾ, ਮਿੱਡੀ ਨਸਲ ਹੈ ਜਮੀ। ਬਹੁਤ ਸੋਹਣੀ ਕੁਆਲਿਟੀ ਦੀ ਹੈ ਤੇ ਧੌਣ ਲੰਬੀ, ਬੱਕਰੀ ਵੀ ਪੂਰੀ ਲੰਬੀ ਤੇ ਉੱਚੀ। ਹਲੇ ਸੂਈ ਨਹੀਂ ਜੀ ਇਹ? ਫੈੜ ਪੱਠ ਹੈ ਜੀ, ਦੇਖ ਸਕਦੇ ਹੋ, ਸੂਈ ਨਹੀਂ ਹਲੇ। ਲੱਖਾਂ ਦੇ ਬੰਦੇ, ਕੱਖਾਂ ਦੇ ਬੰਦੇ ਲੱਖਾਂ ਤੇ ਚਾੜ੍ਹਤੇ। ਸਾਨੂੰ ਨਲੀਆਂ ਵੀ ਪੂੰਝਣ ਦਾ ਪਤਾ ਨਹੀਂ ਸੀ, ਕਿਉਂ ਅਸੀਂ ਪੈਂਟਾਂ ਪਾਉਣ ਲਾਤੇ, ਜੈਂਕੀ ਬਣਾਤੇ। YouTube channel ਨੇ ਬੱਕਰੀਆਂ ਚੰਗੀਆਂ ਤੋਂ ਚੰਗੀਆਂ ਰੱਖਣ ਵੀ ਲਾਤੇ। ਹਾਂ, ਚਾਰ ਦੰਦ ਬੱਚਾ ਕੁਆਲਿਟੀਦਾਰ, ਪੱਕਾ ਲੋਹਾ ਕਲਰ ਜਿਹਦਾ, ਨੱਕ ਨਕੌੜਾ, ਸਿੰਗੀ ਬਹੁਤ ਅੱਛੀ ਹੈ ਤੇ ਕੰਨ ਦਾ ਵੀ ਬਹੁਤ ਕੋਈ ਹਿਸਾਬ ਨਹੀਂ, ਬਹੁਤ ਸੋਹਣਾ ਕੰਨ ਦੇਖ ਸਕਦੇ ਹੋ ਤੁਸੀਂ। ਮੇਲੇ ਦੇ ਵਿੱਚ ਚੈਂਪੀਅਨ ਬੱਕਰਾ ਵਧੀਆ ਲੋਹੇ ਕਲਰ 'ਚ ਪਿੰਡ ਬਿੰਜੋਕੀ ਤੋਂ ਪਹੁੰਚਿਆ, ਮਲੇਰਕੋਟਲੇ ਜ਼ਿਲ੍ਹੇ ਚੋਂ। ਰਿਕਾਰਡ ਹੈ ਬੰਦਿਆਂ ਦਾ, ਰਿਕਾਰਡ ਪੂਰਾ ਤੋੜਿਆ ਇਹਨਾਂ ਦਾ ਪਹਿਲੇ ਦਿਨ ਹੀ। ਤੇ ਇੰਨੀਆਂ ਜਿਹੀਆਂ ਚੀਜ਼ਾਂ ਅੱਜ ਦੇਖਣ ਨੂੰ ਨਹੀਂ ਮਿਲਦੀਆਂ, ਮੇਲਿਆਂ 'ਚ ਇਕੱਠੇ ਹੁੰਦੇ ਨੇ। ਜੋ ਇਹ ਵੀਡੀਓ ਦੇ ਰਾਹੀਂ ਕੰਮ ਚੱਲਿਆ, YouTube channel ਵਾਲਿਆਂ ਨੂੰ ਅਸੀਂ ਵਧਾਈ ਦਿੰਦੇ ਆ ਤੇ ਸਾਨੂੰ ਇੱਕ ਦੂਜੇ ਨੂੰ ਜਾਣਨ ਲਾਤਾ। ਨਹੀਂ ਅਸੀਂ ਲੁਕੇ ਹੋਏ ਤੇ ਝਾੜਾਂ 'ਚ, ਜੰਗਲਾਂ 'ਚ, ਬੀੜਿਆਂ 'ਚ, ਖੇਤਾਂ 'ਚ। ਪਿੰਡ ਦਾ ਪਹਿਲੇ ਦਿਨ ਹੀ ਨਾਂ ਚੱਲਦਾ ਹੁੰਦਾ, ਛੋਟੀ ਬਿੰਜੋਕੀ ਤੇ ਬੜੀ ਬਿੰਜੋਕੀ ਤੇ ਬੜੇ ਵਡਾਰੂ ਗੁੱਜਰ ਤੇ ਜਿਹੜੇ ਬਹੁਤ ਵਧੀਆ ਕਲਾਕਾਰ ਬੱਕਰੀਆਂ ਦੇ, ਉਹਨਾਂ ਦੇ ਨਾਂ ਹਾਲ ਤੱਕ ਵੀ ਚੱਲ ਰਹੇ ਨੇ। ਬਹੁਤ ਕੁਆਲਿਟੀਦਾਰ ਬੱਚੇ ਤੇ ਬੱਕਰੀਆਂ, ਸਭ ਕੁਆਲਿਟੀ ਦੇ ਜਾਨਵਰ ਨੇ। ਬਹੁਤ। ਕਿਹੜੇ ਪਿੰਡੋਂ ਆਏ ਹੋ ਜੀ?
ਬਿੰਜੋਕੀ ਕਲਾਂ।
ਬਿੰਜੋਕੀ, ਮਲੇਰਕੋਟਲੇ ਦੇ ਲਵੇ।
ਹਾਂਜੀ।
ਛੋਟੀ ਬਿੰਜੋਕੀ ਕਿ ਬੜੀ ਬਿੰਜੋਕੀ?
ਵੱਡੀ, ਵੱਡੀ।
ਵੱਡੀ ਬਿੰਜੋਕੀ। ਇਹ ਬਾਈ ਲਾਲੂ ਮੇਰਾ ਖਿਆਲ ਰਹਿਮੇ ਦਾ ਮੁੰਡਾ? ਹਾਂ, ਪੁਰਾਣੇ ਬੰਦਿਆਂ ਨੂੰ ਮੈਂ ਜਾਣਦਾ ਸੀ। ਕਿਉਂ ਅੱਜ ਮੇਲੇ ਦੇਖਣ ਆਏ ਜੀ ਇਹ? ਹਾਂ, ਮੇਲਾ ਕਰਾਇਆ ਆਪਣੇ ਲੌਂਗੋ ਵਾਲੀਆਂ ਨੇ 30 ਤਰੀਕ ਦਾ।
ਹਾਂਜੀ।
ਤੇ ਸਭ ਮੇਰੇ ਬਾਈ ਦੂਰੋਂ ਦੂਰੋਂ ਪਹੁੰਚੇ ਨੇ, ਚੰਗੇ ਪਸ਼ੂ ਲੈ ਕੇ ਪਹੁੰਚੇ ਨੇ। ਤੇ ਤੁਸੀਂ ਵੀ ਇਹ ਬੱਕਰੀਆਂ ਲੈ ਕੇ ਆਏ ਹੋ ਜੀ?
ਹਾਂਜੀ।
ਅੱਜ ਮੇਲੇ 'ਚ ਪਾਈਆਂ ਨੇ ਇਹ?
ਨਹੀਂ, ਵੈਸੇ ਹੀ ਲੈ ਕੇ ਆਇਆ, 16 ਵੈਸੇ ਹੀ ਲਿਆਏ ਆ, ਰਿੰਗ 'ਚ ਨਹੀਂ ਪਾਇਆ।
ਅੱਛਾ, ਰਿੰਗ 'ਚ ਨਹੀਂ ਪਸ਼ੂ ਪਾਏ ਵੀ ਚੰਗੀ ਕੁਆਲਿਟੀ ਦੇ ਪਸ਼ੂ ਤੁਸੀਂ ਚੈਂਪੀਅਨ ਪਸ਼ੂ ਦਿਖਾਉਣ ਦੇ ਲਈ ਲਿਆਏ ਹੋ ਕਿ ਦੂਰੋਂ ਦੂਰੋਂ ਵਰਲਡ ਦੀ ਦੁਨੀਆ ਇੱਥੇ ਇਕੱਠੀ ਹੋਈ ਹੈ। ਕੋਈ ਨਹੀਂ, ਵੀ ਦੂਰੋਂ ਦੂਰੋਂ ਵਰਲਡ ਦੀ ਦੁਨੀਆ ਇਕੱਠੀ ਹੋਈ ਹੈ, ਚੰਗੇ ਪਸ਼ੂ ਲੈ ਕੇ ਆਏ ਹੋ। ਬਹੁਤ ਵਧੀਆ, ਧੰਨਵਾਦ ਜੀ। ਤੇ ਸਾਨੂੰ ਚੰਗੇ ਚੰਗੇ ਪਸ਼ੂ ਕੱਢ ਕੇ ਉਰਾਂ ਦਿਖਾਓ ਜੀ। ਹਾਂ।
ਇੱਧਰ ਬੱਕਰੀਆਂ ਦੇਖ ਸਕਦੇ ਹੋ।
ਦਿਖਾਓ। ਤੋਰ ਫੇਰ ਕੇ ਦਿਖਾਓ ਜੀ।
ਦੱਸ ਪਹਿਲਾਂ ਉਰੀ।
ਤੋਰ ਫੇਰ ਕੇ ਦਿਖਾਓ, ਗੇੜਾ ਦਵਾਓ ਜੀ ਇਹਦਾ ਸਮਾਰ ਕੇ।
ਕਾਲੇ ਵੀਰ ਨੂੰ ਬੇਨਤੀ ਹੈ ਵੀ ਮਾਸਟਰ ਜੀ ਵੱਲੋਂ ਇੱਕ ਸਨਮਾਨ ਚਿੰਨ੍ਹ ਇੱਕ ਸੋਹਣੀ ਬਰੀਡ ਦੇ ਤਰਫੋਂ ਦਿੱਤਾ ਜਾਣਾ, ਫੋਟੋ ਕਰਾ ਲਓ ਜੀ। ਫੋਟੋ ਚੈਨਲ ਵਾਲੇ ਨੂੰ ਬੇਨਤੀ ਹੈ, ਚੈਨਲ ਵਾਲੇ ਇੱਕ ਵੀ ਨਹੀਂ ਬਾਈ, ਬਾਈ ਆ ਜਾਓ, ਬੱਕਰਾ ਆ ਜਾਓ, ਹੈਗੇ ਜੀ।
ਕਰੋ ਜੀ
ਫੋਟੋਆਂ ਆਪਣੀ।
ਥੋੜਾ ਰੋਕ ਲਓ, ਰੋਕ ਲਓ,
ਦੇਖ ਸਕਦੇ ਹੋ ਜੀ, ਚਾਰ ਦੰਦ ਬੱਚਾ, ਕੁਆਲਿਟੀਦਾਰ, ਪੱਕਾ ਲੋਹਾ ਕਲਰ ਜਿਹਦਾ, ਨੱਕ ਨਕੌੜਾ, ਸਿੰਗੀ ਬਹੁਤ ਅੱਛੀ ਹੈ ਤੇ ਕੰਨ ਦਾ ਵੀ ਬਹੁਤ ਕੋਈ ਹਿਸਾਬ ਨਹੀਂ, ਬਹੁਤ ਸੋਹਣਾ ਕੰਨ ਦੇਖ ਸਕਦੇ ਹੋ ਤੁਸੀਂ।
ਕੋਈ ਗੱਲ ਨਹੀਂ, ਛੱਡ ਦਿਓ, ਛੱਡ ਦਿਓ।
ਮੇਲੇ ਦੇ ਵਿੱਚ ਚੈਂਪੀਅਨ ਬੱਕਰਾ ਵਧੀਆ ਲੋਹੇ ਕਲਰ 'ਚ ਪਿੰਡ ਬਿੰਜੋਕੀ ਤੋਂ ਪਹੁੰਚਿਆ, ਮਲੇਰਕੋਟਲੇ ਜ਼ਿਲ੍ਹੇ ਚੋਂ। ਬਹੁਤ ਅਸਲੀ ਕੁਆਲਿਟੀ, ਕਿਉਂਕਿ ਇਹ ਪਿੰਡ ਦਾ ਪਹਿਲੇ ਦਿਨੋਂ ਹੀ ਨਾਂ ਚੱਲਦਾ ਊਂ ਤਾਂ, ਛੋਟੀ ਬਿੰਜੋਕੀ ਤੇ ਬੜੀ ਬਿੰਜੋਕੀ ਤੇ ਬੜੇ ਵਡਾਰੂ ਗੁੱਜਰ ਤੇ ਜਿਹੜੇ ਬਹੁਤ ਵਧੀਆ ਕਲਾਕਾਰ ਬੱਕਰੀਆਂ ਦੇ, ਉਹਨਾਂ ਦੇ ਨਾਂ ਹਾਲ ਤੱਕ ਵੀ ਚੱਲ ਰਹੇ ਨੇ।
ਧੰਨਵਾਦ ਜੀ। ਹਾਂ, ਕਾਲਾ ਸਿੱਖ
ਬਹੁਤ ਕੁਆਲਿਟੀਦਾਰ ਬੱਚੇ ਤੇ ਬੱਕਰੀਆਂ, ਸਭ ਕੁਆਲਿਟੀ ਦੇ ਜਾਨਵਰ ਨੇ।
ਜਲਦੀ ਤੋਂ ਜਲਦੀ
ਬਹੁਤ ਅੱਛਾ ਬੱਚਾ ਜੀ, ਸਾਨੂੰ ਚੰਗੀਆਂ ਬੱਕਰੀਆਂ ਵੀ ਦਿਖਾਓ ਜੀ।
ਉਹ ਫੜ ਲਿਆ ਚੀਨੀ।
ਖੱਸੀ ਬੱਕਰੇ ਲਿਆਓ ਵੀ। ਖੱਸੀ ਬੱਕਰਿਆਂ ਦਾ ਤਿੰਨ ਬੱਕਰੇ ਨੇ, ਇਹਨਾਂ ਦਾ ਨਿਬੇੜਨਾ ਜੀ ਵਜਨ ਦੀ।
ਵਾਹ ਜੀ ਵਾਹ, ਜੋੜੀ ਬਹੁਤ
ਹਾਂਜੀ ਮੈਂਬਰ ਸਾਹਿਬ,
ਇਹ ਲੋੜਨਗੇ ਜੀ
ਪਾਣੀ ਭੇਜ ਦਿਓ ਫੁੱਲ
ਕੱਪੜਾ ਨੇ ਹੁਣ ਇਹ
ਕੈ ਮਹੀਨਿਆਂ ਦੀ?
3 ਕੁ ਮਹੀਨਿਆਂ ਦੀ ਕੱਪੜਾ ਆ।
ਫੜਨ ਆ 3 ਮਹੀਨਿਆਂ ਦੀ ਲੋੜਨਗੇ। ਅੱਛਾ ਜੀ, ਕੈ ਕੈ ਦੰਦ ਹੋ ਗਈਆਂ ਜੀ?
ਤੇ ਆ ਹਜੇ 1.5 ਕੁ ਮਹੀਨੇ ਦੀ ਹੈ। ਇਹ ਦੰਦ ਤਾਂ ਪੂਰੀ ਨੇ ਜੀ।
ਪੂਰੇ 8 ਦੰਦ ਪਲੱਸ ਹੈ ਜੀ।
ਆ ਮਾਵਾਂ ਧੀਆਂ ਹੀ ਨੇ ਜੀ।
ਅੱਛਾ, ਇਹ ਜੋੜੀ ਮਾਵਾਂ ਧੀਆਂ ਦੀ, ਉਹਨੂੰ ਫੜ ਲਓ ਇੱਥੇ।
ਹਾਂ ਜੀ, ਮਾਵਾਂ ਧੀਆਂ ਦੀ ਆ। ਇਹਦੀ ਪੱਠ ਹੈ
ਅੱਛਾ, ਆਹ ਇਹਦੀ ਮਾਂ ਹੈ, ਆਹ ਪੱਠ ਹੈ, ਆਹ ਫੜਿਓ ਜੀ।
ਨਾ, ਮਾਂ ਪੱਠ ਹੈ ਪੂਰੀ ਹੋਈ ਆ ਜੀ।
ਵਾਹ ਜੀ ਵਾਹ, ਬਹੁਤ ਜਾਨਵਰ ਚੰਗੇ ਨੇ ਮੇਰੇ ਬਾਈਆਂ ਦੇ, 8 ਦੰਦ ਪਲੱਸ। ਤੇ ਇਹ ਵੀ ਲੋੜਨਗੇ ਜੀ ਕੈ ਮਹੀਨਿਆਂ ਦੀ?
ਹਾਂ ਜੀ, ਇਹ ਵੀ 1.5 ਕੁ ਮਹੀਨੇ ਦੀ ਆ ਜੀ।
1.5 ਕੁ ਮਹੀਨਿਆਂ ਦੀ ਬਾਈਆਂ ਦੀ ਬੱਕਰੀ ਲੋੜਨਗੇ। ਬਹੁਤ ਅੱਛੀ ਕੁਆਲਿਟੀ ਤੇ ਪਿਓਰ ਹੈ।
ਕਾਲਾ ਸਿੱਖ ਚੈਂਪੀਅਨ ਬੁੱਲੇ ਵਾਲਾ ਮੇਲਾ
ਅੰਬਰਸਰੀਆਂ ਕਹਿੰਦੇ ਨੇ ਜਿਨ੍ਹਾਂ ਨੂੰ, ਕਾਲੀਆਂ ਡੱਬੀਆਂ ਅੰਬਰਸਰੀਆਂ ਬੀਟਲ ਬੋਲਦੇ ਨੇ ਜਿਨ੍ਹਾਂ ਨੂੰ। ਬਹੁਤ ਅੱਛੀ ਕੁਆਲਿਟੀ ਦੀਆਂ ਬੱਕਰੀਆਂ, ਸਿਰੇ ਤੋਂ ਸਿਰਾ ਮੇਰੇ ਬਾਈ ਮਾਲ ਲੈ ਕੇ ਆਏ ਨੇ ਤੇ ਬਹੁਤ ਵਧੀਆ ਕੁਆਲਿਟੀਦਾਰ ਬੱਕਰੀਆਂ ਬਾਈਆਂ ਦੀਆਂ ਬਿੰਜੋਕੀ ਤੋਂ ਪਿੰਡ ਤੋਂ।
ਹੋ ਗਈ ਜੀ। ਇਹ ਫੋਟੋਆਂ ਤੁਹਾਥੋਂ ਚਾਹੀਦੀਆਂ ਸਾਨੂੰ। ਬੱਕਰਾ ਟੀਵੀ, ਟਵਾਣਾ ਫਾਰਮ, ਐਲਪੀ ਰਾਣਾ ਧੂਰੀ ਵੈਰਾਈਟੀ।
ਤੇ ਨਾਲ ਕਾਲਾ ਲਾਲੂ ਸਾਰੇ ਹੋ ਗਏ ਇਕੱਠੇ। ਆਇਓ ਜੀ, ਔਰ ਲਾਲ ਨਾਭੀ ਡੱਬੀ ਬੱਕਰੀ ਵੀ ਲੈ ਕੇ ਆਓ ਜੀ।
ਹਾਂਜੀ ਹਾਂਜੀ, ਹੁਣ ਬਾਈ ਜੀ ਖੱਸੀ ਬੱਕਰਿਆਂ ਦਾ ਮੈਂ ਟੈਗ ਲਾਉਣਾ ਵੀਰਾਂ ਨੂੰ ਬੇਨਤੀ ਕਰਦਾ ਵੀ ਕੰਡੇ ਦੇ ਉੱਤੇ ਹੀ ਹੋਣੀ ਹੈ।
ਲੈ ਆ ਜੀ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ। ਹਾਂਜੀ ਹਾਂਜੀ, ਤੇ ਦੇਖ ਸਕਦੇ ਹੋ ਤੁਸੀਂ 6 ਦੰਦ ਬੱਚੀ, ਲਾਲ ਨਾਭੀ ਡੱਬੀ ਤੇ ਕ੍ਰੋਸ ਹੈ ਜੀ ਇਹ।
ਆ ਵੀ ਕ੍ਰਾਸ ਹੈ ਜੀ।
ਕੈ ਮਹੀਨਿਆਂ ਦੀ ਜੀ?
ਇਹ ਹਜੇ 1.5 ਕੁ ਮਹੀਨੇ ਦੀ ਹੋਈ।
ਅੱਛਾ, ਡੇਢ ਪਹਿਲੇ ਵੇਊ ਜੀ ਇਹ ਸੂਏ, ਹਜੇ ਸੂਈ ਨਹੀਂ ਜੀ।
ਪਹਿਲੇ ਸੂਏ ਦੀ ਆ। ਨਹੀਂ ਨਾ, ਪਹਿਲੇ ਆ।
ਆਪ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕੁਆਲਿਟੀਦਾਰ, ਹਜੇ ਹੁਣੀ 1.5-2 ਮਹੀਨਿਆਂ ਦੀ ਗੱਭਣ ਕ੍ਰੋਸਿੰਗ ਹੈ ਤੇ ਕੁਆਲਿਟੀਦਾਰ ਬੱਚੀ।
ਜੱਗੇ ਉਥੋਂ ਇੱਕ ਟਰੱਕ ਤੋੜ ਕੇ ਲਿਆਈ ਚੱਕਵਾ ਕੇ ਕਿਸੇ ਨਾਲ, ਜਿਹੜੇ ਟੇਬਲ ਨੇ ਟੇਬਲ ਨੇ
ਮੇਰਾ ਖਿਆਲ ਵੀ 38 ਇੰਚ ਦੀ ਤਾਂ ਹੋਣੀ ਇਹ। 38 ਹੈਗੀ ਜੀ?
ਜੱਗੂ
38 ਇੰਚ ਪੂਰੀ ਹੈ ਜੀ। ਚਾਹੇ ਅਗਰ ਫੀਤਾ ਲਾ ਕੇ ਵੀ ਦੇਖ ਸਕਦਾ ਮੇਰਾ ਭਾਈ ਕੋਈ, ਤੇ ਅੱਜ ਸਾਡੇ ਲਈ ਫੀਤਾ ਹੈ ਨਹੀਂ ਮੇਲੇ ਦੇ ਵਿੱਚ।
ਲਓ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੇ ਬਹੁਤ ਬਰੀਡ, ਤਕੜੀ ਬਰੀਡ ਦੀ ਬੱਚੀ ਹੈ, ਚੰਗੀ ਕੁਆਲਿਟੀ ਦੀ। ਹਾਂਜੀ, ਚਿੱਟੀ ਅੱਖ, ਲੰਬਾ ਕੰਨ।
ਇਲਪੀ ਰਾਣਾ ਧੂਰੀ
ਆ ਲਓ ਜੀ, ਹੋਰ ਲਿਆਓ ਜੀ ਚੰਗੀ ਬੱਕਰੀ ਕੋਈ ਫੜ ਕੇ।
ਬੇਨਤੀ ਹੈ, ਵਜਨਾਂ ਤੇ ਨਿਬੜੂਗਾ ਕੰਮ।
ਆਹ ਦੇਖ ਸਕਦੇ ਹੋ ਜੀ, ਉਦੋਂ ਵੀ ਵਧੀਆ।
ਤਿੰਨ ਬੱਕਰੇ ਨੇ।
ਦੇਖੋ ਕਿੱਡਾ ਕਿੱਡਾ ਕੰਨ ਹੈ ਬੱਕਰੀ ਦਾ, ਦੇਖ ਸਕਦੇ ਹੋ।
ਇੱਕ ਮਿੰਟ ਜੀ, ਜੱਗਾ ਕਹਿੰਦਾ ਸ਼ਰਤ ਲਾਉਣਾ 65 ਤੇ 70 ਦੇ ਵਿੱਚ ਹੈ।
ਇਹ ਵੀ ਪਿਓਰ ਚੀਜ਼ਾਂ ਨੇ, ਫੜੀ ਮਾੜੀ ਜਗ੍ਹਾ ਇਹਨੂੰ। ਦੇਖੋ ਜੀ ਕਿੱਡਾ ਕਿੱਡਾ ਕੰਨ ਹੈ,
ਪਹਿਲਾਂ ਤੂੰ ਜਾ ਉੱਥੇ, ਫਿਰ ਜ਼ੀਰੋ ਕਰਾਂਗੇ।
1.5 ਫੁੱਟ ਦਾ ਕੰਨ।
1.5 2-2 ਫੁੱਟ ਦਾ ਕੰਨ ਜੀ।
ਬਹੁਤ ਅਸਲੀ ਕੁਆਲਿਟੀ ਦੀ ਬੱਚੀ ਹੈ ਤੇ ਨੱਕ ਨਕੌੜਾ ਚੰਗਾ, ਉੱਚਾ ਮੱਥਾ, ਮਿੱਡੀ ਨਸਲ ਹੈ ਜਮੀ। ਬਹੁਤ ਸੋਹਣੀ ਕੁਆਲਿਟੀ ਦੀ ਹੈ ਤੇ ਧੌਣ ਲੰਬੀ, ਬੱਕਰੀ ਪੂਰੀ ਲੰਬੀ ਤੇ ਉੱਚੀ। ਹਲੇ ਸੂਈ ਨਹੀਂ ਜੀ ਇਹ?
ਨਹੀਂ ਜੀ, ਨਹੀਂ।
ਫੈੜ ਪੱਠ ਹੈ ਜੀ, ਦੇਖ ਸਕਦੇ ਹੋ, ਸੂਈ ਨਹੀਂ ਹਲੇ।
ਹੁਣ ਕ੍ਰਾਸ ਕਰਾਈ ਆ।
40 ਇੰਚ ਆ ਪੂਰੀ।
ਹੁਣ ਕ੍ਰਾਸ ਕਰਾਈ ਹੈ ਜੀ ਮਹੀਨੇ ਦੀ।
ਚਾਰ ਦੰਦ ਆ।
40 ਇੰਚ ਆ ਪੂਰੀ।
ਚਾਰ ਦੰਦ ਹੈ ਜੀ, ਆਪਕੋ ਦੰਦ ਵੀ ਦਿਖਾਉਂਦੇ ਆ ਅਸੀਂ।
72300।
ਆਹ ਦੇਖੋ ਜੀ, ਚਾਰ ਦੰਦ ਹੈ ਬੱਚੀ, ਹੁਣ ਦੰਦ ਕੱਢ ਰਹੀ ਹੈ। ਬਹੁਤ ਕੁਆਲਿਟੀ, ਤਕੜੀ ਤਕੜੀ ਨਸਲ ਲੈ ਕੇ ਆਉਂਦੇ ਨੇ ਬਿੰਜੋਕੀ ਦੇ ਬੰਦੇ, ਪੁਰਾਣੇ ਕਲਾਕਾਰ ਨੇ, ਬਹੁਤ ਖਿਡਾਰੀ ਨੇ। ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਛੋਟੀ ਬਿੰਜੋਕੀ ਤੇ ਬੜੀ ਬਿੰਜੋਕੀ।
ਵਜਨ ਦੇ ਵਿੱਚ
ਰਿਕਾਰਡ ਹੈ ਬੰਦਿਆਂ ਦਾ, ਰਿਕਾਰਡ ਪੂਰਾ ਤੋੜਿਆ ਇਹਨਾਂ ਦਾ ਪਹਿਲੇ ਦਿਨ ਹੀ। ਤੇ ਇੰਨੀਆਂ ਹੀ ਚੀਜ਼ਾਂ ਅੱਜ ਦੇਖਣ ਨੂੰ ਨਹੀਂ ਮਿਲਦੀਆਂ, ਮੇਲਿਆਂ 'ਚ ਇਕੱਠੇ ਹੁੰਦੇ ਨੇ। ਜੋ ਇਹ ਵੀਡੀਓ ਦੇ ਰਾਹੀਂ ਕੰਮ ਚੱਲਿਆ, YouTube channel ਨਾਲ ਅਸੀਂ ਵਧਾਈ ਦਿੰਨੇ ਆ ਤੇ ਸਾਨੂੰ ਇੱਕ ਦੂਜੇ ਨੂੰ ਜਾਣਨ ਲਾਤਾ। ਨਹੀਂ ਅਸੀਂ ਲੁਕੇ ਹੋਏ ਤੇ ਝਾੜਾਂ 'ਚ, ਜੰਗਲਾਂ 'ਚ, ਬੀੜਿਆਂ 'ਚ, ਖੇਤਾਂ
ਧਿਆਨ ਕੀ ਨੇ ਜੀ।
ਲੱਖਾਂ ਤੋਂ ਕੱਖਾਂ ਦੇ ਬਚਾ ਤੇ ਬੱਕਰੀ ਵਾਲੇ ਆ YouTube ਵਾਲਿਆਂ ਨੇ।
'ਚ ਹੈ। ਅਸੀਂ ਕੱਖਾਂ ਦੇ ਬੰਦੇ, ਕੱਖਾਂ ਦੇ ਬੰਦੇ ਲੱਖਾਂ ਤੇ ਚਾੜ੍ਹਤੇ। ਸਾਨੂੰ ਨਲੀਆਂ ਵੀ ਪੂੰਝਣ ਦਾ ਪਤਾ ਨਹੀਂ ਸੀ, ਕਿਉਂ ਅਸੀਂ ਪੈਂਟਾਂ ਪਾਉਣ ਲਾਤੇ, ਜੈਂਕੀ ਬਣਾਤੇ।
ਸਹੀ ਗੱਲ ਆ। ਪੈਂਟਾਂ ਪਾਉਣ
ਇੱਕ ਮਿੰਟ ਜੀ, ਟਰੋਫੀਆਂ ਦਿਓ ਜੀ।
YouTube channel ਨੇ ਬੱਕਰੀਆਂ ਚੰਗੀਆਂ ਤੋਂ ਚੰਗੀਆਂ ਰੱਖਣ ਵੀ ਲਾਤੇ।
ਸੰਦੀਪ
ਹਾਂ, ਚਾਹ ਧਰ ਕੇ ਪੀ ਜਾਂਦੇ, ਬੌਲੇ ਨੂੰ ਭੁੱਕੀ ਖਾਈ ਜਾਂਦੇ ਤੇ ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ, ਇੱਕ ਦੂਜੇ ਨੂੰ ਪਾਲੀ ਨੂੰ ਪਾਲੀ ਜਾਣਨ ਲਾਤਾ ਵੀ ਇਹ ਕਿਹੜੇ ਪਿੰਡ ਦਾ ਹੈ, ਕਿਹੜੇ ਪਿੰਡ ਦਾ ਹੈ। ਹੁਣ ਦੇਖ ਮੇਲਿਆਂ 'ਚ ਪਤਾ ਲੱਗਦਾ ਸਾਨੂੰ, ਅੰਮ੍ਰਿਤਸਰ ਤਾਈਂ, ਪੂਨੇ ਸਤਾਰੇ ਤੇ ਵੀ ਕਿੱਥੇ ਦਾ ਵਪਾਰੀ ਕਿੱਥੇ।
ਅੱਗੇ ਅਗਲਾ ਕਹਿੰਦਾ ਬੱਕਰੀ ਵਾਲੇ ਨੂੰ ਵਿਆਹ ਨਹੀਂ ਕੀ ਕਰਾਉਣਾ।
ਹਾਂ, ਬੱਕਰੀਆਂ ਦਾ ਸਾਕ ਰਿਸ਼ਤਾ ਨਹੀਂ ਹੁੰਦਾ ਸੀ, ਕਿਉਂਕਿ ਹੁਣ ਬੱਕਰੀਆਂ ਨੂੰ ਵਿਆਹ ਛੇਤੀ ਹੁੰਦਾ ਹੈ, ਵੀ ਬੱਕਰੀਆਂ ਵਾਲਿਆਂ ਦੇ ਗੀਜੇ ਰੁਪਈਆਂ ਦੇ ਭਰੇ ਹੋਏ ਨੇ, ATM ਡੱਕੇ ਪਏ ਨੇ ਜੀ।
ਆ ਮੁੰਡੇ ਦੇ 10 ਰਿਸ਼ਤੇ ਆ ਗਏ ਸੀ, ਜਵਾਬ ਦੇਈ ਜਾਂਦੇ ਆ।
ਆਹ ਮੁੰਡੇ ਦੇ ਦੇਖ ਸਕਦੇ ਹੋ ਜੀ, ਮੇਰੇ ਨਾਲੋਂ ਉੱਚਾ ਹੈ ਬਾਈ, ਕੱਦ ਬਹੁਤ ਜਵਾਨ ਦਾ, ਛਾਤੀ ਚੌੜੀ, ਸਿਰ ਭਾਰੀ ਤੇ ਮੁੰਡਾ ਵੀ ਬੜਾ ਸ਼ਿਕਾਰੀ। ਇਹਨੇ ਕਿੱਕਰ ਚੜ੍ਹਦੀ ਕਾਟੋ ਵੀ ਮਾਰੀ। ਹਾਂ, ਇਹਦੀ ਅਸਮਾਨ ਦੇ ਵਿੱਚ ਉੱਡਦੀ ਹੈ ਫੁਲਕਾਰੀ।
ਇਹਦਾ ਦੁਬਾਰਾ ਹੋਣ ਦਾ।
ਤੇਰੇ ਟੱਲੇ ਤੋਂ ਇਹ ਦੇਖ ਗੋਰਖਾ, ਜਵਾਨ ਮੁੰਡਾ ਚੰਗਾ ਹੈ ਤੇ ਇਹ ਬੱਕਰੀਆਂ ਦਾ ਸ਼ੌਕੀਨ ਹੈ, ਬੱਕਰੀਆਂ ਰੱਖਦਾ ਹੈ।
ਬਰਬਰੇ ਵਾਲੇ ਵੀ ਆ ਜਾਓ ਭਾਈ, ਜਿਹੜੇ ਬਰਬਰੇ ਵਾਲੇ ਮੰਗੇ ਸੀ।
ਪਿੰਡ ਕਿਹੜਾ ਬਾਈ? ਬਿੰਜੋਕੀ ਕਲਾਂ। ਲਾਲੂ ਦਾ ਮੁੰਡਾ ਹੈ? ਇਹ ਲਾਲੂ ਦਾ ਮੁੰਡਾ ਜੀ, ਇਹਨੂੰ ਵੀ ਬਹੁਤ ਬੰਦੇ ਨੂੰ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ। ਇਹ ਬੱਕਰੀਆਂ ਤੂੰ ਵੀ ਚਾਰ ਕੇ ਲਿਆਉਣਾ, ਪੜ੍ਹਦਾ ਵੀ ਹੈ, ਆਥਣ ਤੜਕੇ ਬੱਕਰੀਆਂ ਦਾ ਵੀ ਕੰਮ ਕਰਦਾ ਹੈ।
ਆਓ ਜੀ, ਬਰਬਰੇ ਲਿਆਓ ਜੀ, ਬਰਬਰੇ।
ਵਾਹ ਵੀ ਵਾਹ, ਦੇਖ ਸਕਦੇ ਹੋ ਕਿੱਡਾ ਸ਼ੌਂਕ ਹੈ ਮੁੰਡੇ ਨੂੰ।
ਬਰਬਰੇ ਲੈ ਕੇ
ਇਹ ਸ਼ੌਂਕ ਦਾ ਕੋਈ ਮੁੱਲ ਨਹੀਂ, ਨਸ਼ੇ ਪੱਤੇ ਤੋਂ ਮੁੰਡਾ ਬਚਿਆ ਹੈ ਤੇ ਇਹਦੀ ਜਾਨ ਦੱਸ ਰਹੀ ਹੈ, ਜ਼ਿੰਦਗੀ ਦੱਸ ਰਹੀ ਹੈ, ਮੁੰਡੇ ਦਾ ਸਰੀਰ ਦੱਸਦਾ ਹੈ।
ਹਾਂਜੀ, ਹਾਂ, ਬੰਦ
ਚੰਗੀਆਂ ਚੀਜ਼ਾਂ ਦਾ ਮੁੱਲ ਪੈਂਦਾ ਹੈ।
ਜੀ।
ਤੋਰ ਕੇ ਦਿਖਾਓ ਜੀ ਬੱਕਰੀ,
ਮਾਸਟਰ ਜਗਜੀਤ ਜੀ ਵੱਲੋਂ
ਬਹੁਤ ਸੋਹਣੀ ਬੱਕਰੀ ਹੈ।
ਲਵਾਉਣਾ
ਕ੍ਰੋਸ ਹੈ ਵੀਰੇ?
ਹਾਂ ਜੀ, ਇਹ ਵੀ ਕ੍ਰਾਸ ਆ।
ਕੈ ਮਹੀਨਿਆਂ ਦੀ?
ਇਹ ਵੀ 1.5 ਕੁ ਮਹੀਨੇ ਦੀ ਹੋਇਆ।
1.5 ਮਹੀਨੇ ਦੀ ਕ੍ਰੋਸ ਹੈ ਜੀ। ਆਪ ਬੱਕਰੀ ਦੇਖ ਸਕਦੇ ਹੋ। ਛੋੜ ਦਿਓ ਜੀ। ਹੋਰ ਲਿਆਓ ਜੀ ਚੰਗੀ ਬੱਕਰੀ।
ਬਹੁਤ ਹੀ ਤਕੜਾ ਬੰਦਾ ਹੈ।
ਦੇਖੋ ਜੀ, ਇਹ ਨਾਗਰੀ ਬੱਕਰੀ ਹੈ, ਜਿਹਨੂੰ ਨਾਗਰੀ ਬੀਟਲ ਬੋਲਦੇ ਨੇ, ਪਿਓਰ ਨਾਗਰੀ ਬੀਟਲ। ਆਹ ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਦਾ ਪੂਰਾ ਇਹ ਚੀਜ਼ਾਂ ਦਾ ਮੁੱਲ ਪੈਂਦਾ ਹੈ, ਨੱਕ ਦਾ, ਸਿੰਗੀ ਦਾ ਤੇ ਅੱਖ ਦਾ। ਅੱਠ ਦੰਦ ਪਲੱਸ ਹੈ ਬੱਕਰੀ, ਪੂਰੀ ਵਧੀਆ। ਲੋਡਿੰਗ ਹੈ ਜੀ?
ਹਾਂ ਜੀ, 4 ਮਹੀਨੇ।
4 ਮਹੀਨਿਆਂ ਦੀ ਲੋਡਿੰਗ ਹੈ ਜੀ ਬੱਕਰੀ, ਜਿਹਦਾ ਕਿ ਸਵਾ ਕੁ ਮਹੀਨਾ ਰਹਿੰਦਾ ਸੂਣ ਦਾ। ਬਹੁਤ ਕੁਆਲਿਟੀਦਾਰ ਬੱਕਰੀ ਹੈ, ਵਧੀਆ ਬੱਕਰੀ ਹੈ। ਦੇਖ ਸਕਦੇ ਹੋ ਤੁਸੀਂ ਇਹ ਕਿੱਡਾ ਕੱਦ ਹੈ ਬੱਕਰੀ ਦਾ। ਇੰਨੀਆਂ ਜਿਹੀਆਂ ਦੇਖਣ ਨੂੰ ਚੀਜ਼ਾਂ ਨਹੀਂ ਮਿਲਦੀਆਂ, ਬਹੁਤ ਸਹੀ ਚੀਜ਼ਾਂ ਨੇ ਜੀ, ਸੋਹਣੀਆਂ।
ਦੇਖੋ, ਇਹ ਤੋਂ ਬਾਅਦ ਗੱਲਾਂ
ਇਹਦੀ ਕੀਮਤ ਕੀ ਹੈ ਜੀ?
ਇਹਦਾ 2 ਲੱਖ ਰੁਪਏ ਮੰਗਦੇ।
2 ਲੱਖ ਰੁਪਈਆ ਮੰਗਦਾ ਹੈ ਬਾਈ, ਵੀ ਬੱਕਰੀ 2 ਲੱਖ ਤੋਂ ਘੱਟ ਨਹੀਂ ਦੇਣੀ। ਚੰਗੀ ਕੁਆਲਿਟੀ ਦੀ ਬੱਕਰੀ ਹੈ, ਵਧੀਆ ਬੱਕਰੀ ਹੈ, ਸਿਰੇ ਤੋਂ ਸਿਰਾ। ਹੋਰ ਦਿਖਾਓ ਜੀ ਸਾਨੂੰ। ਵਾਹ ਜੀ ਵਾਹ, ਇਹ ਵੀ ਜੀ ਸੂਣ ਵਾਲੀ ਹੈ?
ਹਾਂ ਜੀ, ਇਹ ਵੀ 4 ਕੁ ਮਹੀਨੇ ਦੀ।
ਕਿੰਨੇ? 4 ਕੁ ਮਹੀਨਿਆਂ ਦੀ ਬੱਕਰੀ ਦੇਖ ਸਕਦੇ ਹੋ ਜੀ, ਗੱਭਣ ਹੈ ਇਹ, ਬਹੁਤ ਸਿਰਾ ਬੱਕਰੀ ਹੈ ਇਹ ਵੀ। ਹਾਂ, ਛੇ ਦੰਦ ਹੈ ਜੀ, ਬਹੁਤ ਵਧੀਆ ਕੁਆਲਿਟੀ ਦੀ ਹੈ। ਚੰਗੀ ਬੱਕਰੀ, ਚੰਗੇ ਕੰਨ ਤੇ ਚੰਗਾ ਸਾਫ ਪਿੰਡਾ, ਮੱਖੀ ਤਿਲਕਦੀ ਹੈ। ਜਾਨਦਾਰ ਬੱਕਰੀਆਂ, ਸ਼ਾਨਦਾਰ ਬੱਕਰੀਆਂ, ਬਹੁਤ ਸੋਹਣੀਆਂ ਬੱਕਰੀਆਂ, ਵਧੀਆ ਬੱਕਰੀਆਂ ਕੁਆਲਿਟੀ ਦੀਆਂ। ਤੇ ਹੋਰ ਲੈ ਕੇ ਆਓ ਜੀ, ਵਧੀਆ ਤੋਂ ਵਧੀਆ।
ਆ ਵੀ ਪੱਠ ਪਲੂਣੇ
ਆ ਵੀ ਪਲੂਣ ਹੈ ਜੀ। ਇਹ ਵੀ ਦੇਖ ਸਕਦੇ ਹੋ, ਨਾਗਰੀ, ਲਾਲ ਨਾਗਰੀ ਬੋਲਦੇ ਨੇ ਜਿਹਨੂੰ ਕਿ। ਆਹਾ, ਬਹੁਤ ਵਧੀਆ ਬੱਕਰੀ ਹੈ, ਕੁਆਲਿਟੀਦਾਰ, ਸ਼ਾਨਦਾਰ। ਇਹ ਵੀ ਲੋਡਿੰਗ ਹੈ ਜੀ? ਕੈ ਮਹੀਨਿਆਂ ਦੀ? 1.5 ਮਹੀਨੇ ਦੀ ਬੱਕਰੀ, ਸਿਰਾ ਬੱਕਰੀ, ਬਹੁਤ ਵਧੀਆ ਬੱਕਰੀ, ਕੁਆਲਿਟੀਦਾਰ। ਇਹ ਜਮੇ ਹੀ ਸਾਰੀ ਬਿੰਜੋਕੀ ਦਾ ਸ਼ਿੰਗਾਰ ਇਹ ਹੱਕੀ ਫਿਰਦੇ ਨੇ ਪਤੰਦਰ। ਬਹੁਤ ਵਧੀਆ ਬੱਕਰੀਆਂ ਨੇ ਜੀ, ਕੁਆਲਿਟੀਦਾਰ ਚੰਗੀਆਂ ਬੱਕਰੀਆਂ ਨੇ।
ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ।
ਹਾਂ।
ਤੇ ਧੰਨਵਾਦ ਜੀ।